ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਿੱਥੇ ਜ਼ਿਲ੍ਹਾ ਅੰਦਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ, ਮਾੜੇ ਸ਼ਰਾਰਤੀ ਅਨਸਰਾਂ ਨੂੰ ਕਾਬੂ ਕਰਨ, ਨਸ਼ੇ ਦਾ ਖਾਤਮਾ ਕਰਨ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਨੇ, ਉੱਥੇ ਹੀ ਆਮ ਪਬਲਿਕ ਨੂੰ ਆਧੁਨਿਕ ਢੰਗ ਦੇ ਨਾਲ ਸੇਵਾਵਾਂ ਪ੍ਰਦਾਨ ਕਰਵਾਉਣ ਲਈ ਵਿਸ਼ੇਸ਼ ਉਪਰਾਲੇ ਵੀ ਕੀਤੇ ਜਾ ਰਹੇ ਨੇ। ਤੇ ਉੱਥੇ ਹੀ ਅੱਜ ਪਬਲਿਕ ਦੇ ਗੁੰਮ ਹੋਏ ਸੌ ਮੋਬਾਈਲ ਫੋਨ ਟਰੇਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਵੱਲੋਂ ਫੋਨ ਮਾਲਕਾਂ ਨੂੰ ਸੌਂਪੇ ਗਏ। ਇਸ ਮੌਕੇ ਸ਼੍ਰੀ ਕਮਲਪ੍ਰੀਤ ਸਿੰਘ ਚਾਹਲ ਐਸਪੀ, ਸ਼੍ਰੀ ਸੁਖਜੀਤ ਸਿੰਘ ਡੀਐਸਪੀ, ਉੱਥੇ ਹੀ ਐਸਆਈ ਰਵਿੰਦਰ ਕੌਰ ਇੰਚਾਰਜ ਟੈਕਨੀਕਲ ਸੈੱਲ ਹਾਜ਼ਰ ਸਾਈਨ ਸਨ। ਤੇ ਉੱਥੇ ਹੀ ਇਸ ਮੌਕੇ ਡਾਕਟਰ ਅਖਿਲ ਚੌਧਰੀ ਆਈਪੀਐਸ ਸੀਨੀਅਰ ਕਪਤਾਨ ਪੁਲਿਸ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਸਮੇਂ ਦੌਰਾਨ ਮੋਬਾਈਲ ਗੁੰਮ ਹੋਣ ਬਾਰੇ ਜ਼ਿਲ੍ਹਾ ਮੁਕਤਸਰ ਸਾਹਿਬ ਪੁਲਿਸ ਨੂੰ ਸ਼ਿਕਾਇਤ ਜਿਹੜੀ ਹੈ ਮੌਸੂਲ ਸੀ ਔਰ ਇਹਨਾਂ ਸ਼ਿਕਾਇਤਾਂ ਤੇ ਕਾਰਵਾਈ ਕਰਦੇ ਹੋਏ ਟੈਕਨੀਕਲ ਟੀਮ ਵੱਲੋਂ ਇਹਨਾਂ ਗੁੰਮ ਹੋਏ ਮੋਬਾਈਲ ਫੋਨਾਂ ਨੂੰ ਜਿਹੜਾ ਹੈ ਉਹ ਟਰੇਸਿੰਗ ਤੇ ਲਗਾਇਆ ਗਿਆ ਸੀ, ਜਿਸ ਤੇ ਸੌ ਮੋਬਾਈਲ ਫੋਨ ਚੱਲਦੇ ਪਾਏ ਗਏ। ਇਹ ਮੋਬਾਈਲ ਫੋਨ ਟਰੇਸ ਕਰਕੇ ਅੱਜ ਆਪਣੇ ਦਫ਼ਤਰ ਮੋਬਾਈਲ ਮਾਲਕਾਂ ਨੂੰ ਬੁਲਾ ਕੇ ਲੱਭੇ ਗਏ ਮੋਬਾਈਲ ਫੋਨ ਉਹਨਾਂ ਨੂੰ ਸੌਂਪੇ ਗਏ।
ਪਿਛਲੇ ਕੁਝ ਸਮੇਂ ਤੋਂ ਜੋ ਮਿਸਿੰਗ ਮੋਬਾਈਲ ਸੀਗੇ, ਵੱਖ-ਵੱਖ ਕੰਪਲੇਨੈਂਟਸ ਵੱਲੋਂ ਜੋ ਜਿਹਦੀ ਪੁਲਿਸ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਸ ਤੇ ਕਾਰਵਾਈ ਕਰਦੇ ਹੋਏ ਟੋਟਲ ਅੱਜ ਲਗਭਗ ਸੌ ਦੇ ਕਰੀਬ ਮੋਬਾਈਲਸ ਜੋ ਜਿਨ੍ਹਾਂ ਦੇ ਸੀਗੇ, ਉਹਨਾਂ ਨੂੰ ਅੱਜ ਰਿਟਰਨ ਕੀਤਾ ਜਾ ਰਿਹਾ ਹੈ। ਤੇ ਇਸ ਤੇ ਡਿਸਟ੍ਰਿਕਟ ਮੁਕਤਸਰ ਪੁਲਿਸ ਨੇ ਪ੍ਰੋਐਕਟਿਵਲੀ ਜੋ ਹੈ ਇਸ 'ਚ ਕੰਮ ਕਰਦੇ ਹੋਏ ਜੋ ਇੱਕ ਪੋਰਟਲ ਜੋ ਹੈ, ਉਸ ਦੇ ਬਾਰੇ ਅਵੇਅਰਨੈਸ ਮੈਂ ਥੋੜ੍ਹਾ ਲੋਕਾਂ ਨੂੰ ਕਰਨੀ ਚਾਹਾਂਗਾ ਕਿ ਜੋ ਵੀ ਤੁਹਾਡਾ ਕੋਈ ਮਿਸਿੰਗ ਮੋਬਾਈਲ ਹੋ ਜਾਂਦਾ ਹੈ, ਚਾਹੇ ਮਿਸਪਲੇਸ ਹੋ ਜਾਂਦਾ ਹੈ, ਤੇ ਤੁਸੀਂ ਨਾਲ ਦੇ ਨਾਲ ਉਸ ਚੀਜ਼ ਤੇ ਆਪਣੀ ਇਨਫੋਰਮੇਸ਼ਨ ਸ਼ੇਅਰ ਕਰੋ ਤੇ ਲੋਕਲ ਲੈਵਲ ਤੇ ਪੁਲਿਸ ਨੂੰ ਵੀ ਦੱਸੋ ਤਾਂ ਕਿ ਉਸ ਤੇ ਨਾਲ ਦੀ ਨਾਲ ਕਾਰਵਾਈ ਕੀਤੀ ਜਾ ਸਕੇ। ਜਨਵਰੀ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤੱਕ ਡਿਸਟ੍ਰਿਕਟ ਪੁਲਿਸ ਨੇ ਟੋਟਲ ਦੋ ਕਰੋੜ ਦੇ ਕਰੀਬ ਵੈਲਿਊ ਦੇ ਮੋਬਾਈਲ ਫੋਨਸ ਜੋ ਨੂੰ ਟਰੇਸ ਕਰਕੇ ਉਹਨਾਂ ਦੇ ਜੋ ਓਰੀਜਨਲ ਜੋ ਓਨਰਸ ਹੈਗੇ, ਬੈਨੀਫੀਸ਼ੀਅਰੀ, ਉਹਨਾਂ ਨੂੰ ਰਿਟਰਨ ਕਰਾਏ ਗਏ ਹੈਗੇ। ਤੇ
मेरा नाम फरीद अहमद है। मैं बेसिकली बरेली यूपी से हूँ। तो मेरी शॉप है रेड क्रॉस पे, है रेड क्रॉस पे पुराने पोस्ट ऑफिस के सामने, ठीक है। तो शॉप से घर जाते टाइम मस्जिद चौक के पास मेरा घर है, तो मेरा रास्ते में फ़ोन ਡਿੱਗ ਪਿਆ ਸੀ, लॉस्ट ਹੋ ਗਿਆ ਸੀ। तो मैंने ढूंढा भी था लेकिन नहीं मिला। तो मैंने सिटी पुलिस स्टेशन में कंप्लेंट कराई। फिर चौबीस दिसंबर की बात है ये। उसके बाद में जब मैंने कंप्लेंट करा दी तो हफ्ते पहले मेरे पास एसएसपी ऑफिस से फ़ोन गया कि भाई ਤੁਹਾਡਾ फ़ोन मिल गया है। तो इसके लिए मैं श्री मुक्तसर साहिब पुलिस एडमिनिस्ट्रेशन का बहुत बहुत शुक्रिया अदा करता हूँ। Thank you.
ਮੈਂ ਜ- ਮੈਂ ਜਗਸੀਰ ਸਿੰਘ ਏਐਸਆਈ ਪਿੰਡ ਬਰੀਵਾਲਾ ਦਾ ਰਹਿਣ ਵਾਲਾ ਹਾਂ। ਮੇਰਾ ਕੁਝ ਸਮਾਂ ਪਹਿਲਾਂ ਮੈਂ ਸੀਆਈਏ ਸਟਾਫ ਨੰਬਰ ਵਨ 'ਚ ਤ- ਤੈਨਾਤ ਸੀਗਾ। ਅਸੀਂ ਰਾਤ ਨੂੰ ਟਰੈਪ ਲੱਗਿਆ ਸੀ ਸਾਡਾ, ਜੋ ਜੋ ਚੋਰਾਂ ਨਾਲ ਹੱਥੋਂ ਪਾਈ ਹੁੰਦਿਆਂ ਮੇਰਾ ਮੋਬਾਈਲ ਡਿੱਗ ਪਿਆ, ਜੋ ਕਿ ਮੁਕਤਸਰ ਜ਼ਿਲ੍ਹੇ ਦੀ ਟੈਕਨੀਕਲ ਟੀਮ ਅਤੇ ਐਸਐਸਪੀ ਸਾਹਿਬ ਵੱਲੋਂ ਸ- ਸਵਾ ਮਹੀਨੇ ਦੇ ਵਿੱਚ ਵਿੱਚ ਹੀ ਲੱਭਿਆ ਗਿਆ। ਉਹਦਾ ਬਹੁਤ ਬਹੁਤ ਮਿਹਰਬਾਨੀ ਹੈ।
ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਬਹੁਤ ਖੁਸ਼ੀ ਦੀ ਗੱਲ ਹੈ, ਖੁਸ਼ੀ ਦੀ ਗੱਲ ਨਹੀਂ ਇਕੱਲੀ, ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਪਹਿਲਾਂ ਅਸੀਂ ਸੋਚਦੇ ਹੁੰਦੇ ਸੀ ਵੀ ਜਿਹੜੇ ਮੋਬਾਈਲ ਡਿੱਗ ਜਾਂਦੇ ਆ ਜਾਂ ਗੁੰਮ ਜਾਂ ਚੋਰੀ ਹੋ ਜਾਂਦੇ ਆ, ਵੀ ਉਹ ਗਵਰਨਮੈਂਟ ਵੱਲੋਂ ਲੱਭੇ ਨਹੀਂ ਜਾਂਦੇਗੇ, ਵੀ ਇੱਕ ਫਾਰਮੈਲਿਟੀ ਦੇ ਤੌਰ ਤੇ ਸਾਨੂੰ ਐਫ ਆਈ ਆਰ ਕਰਾਉਣੀ ਪੈਂਦੀ ਸੀ। ਸੋ ਸਾਡਾ ਮੋਬਾਈਲ ਲਗਭਗ ਇੱਕ ਜਨਵਰੀ ਨੂੰ ਡਿੱਗਿਆ ਸੀਗਾ, ਜਿਸ ਟਾਈਮ ਮਾਘੀ ਦਾ ਮੇਲਾ ਸੀਗਾ ਤੇ ਜਿਹੜਾ ਮਤਲਬ ਮਹਿਕਮੇ ਤੇ ਬਹੁਤ ਸਟ੍ਰੈਸ ਹੁੰਦਾ ਉਦੋਂ, ਤੇ ਉਦੋਂ ਸਾਡਾ ਮੋਬਾਈਲ ਦੀ ਕੰਪਲੇਂਟ ਕੀਤੀ ਸੀ। ਪਰ ਅੱਜ ਬਹੁਤ ਖੁਸ਼ੀ ਦੀ ਗੱਲ ਹੈ, ਮੇਰੇ ਨਾਲ ਅਤੇ ਮੇਰੇ ਹੋਰ ਇਹ ਸਾਰੇ ਭਰਾ ਖੜੇ ਆ, ਲਗਭਗ ਸੌ ਕੈਂਡੀਡੇਟ ਦਾ ਮੋਬਾਈਲ ਆ ਜਿਹੜਾ ਮਹਿਕਮੇ ਨੇ ਲੱਭ ਕੇ ਦਿੱਤਾ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਛੋਟੇ ਤੋਂ ਲੈ ਕੇ ਵੱਡੇ ਮੁਲਾਜ਼ਮ ਤੱਕ ਸਾਰਿਆਂ ਨੇ ਸਾਡਾ ਪੂਰਾ ਸਾਡੇ ਨਾਲ ਕੰਪਰੋਮਾਈਜ਼ ਕਰਕੇ ਪੂਰਾ ਸਾਥ ਦਿੱਤਾ ਹੈ। ਸੋ ਸਾਰਿਆਂ ਦਾ, ਸਟਾਫ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ।